ਲੁਧਿਆਣਾ ਦੇ ਧਾਂਦਰਾ ਰੋਡ ਤੇ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਫਾਇਰਿੰਗ, ਪੁਲਿਸ ਤੇ ਬਦਮਾਸ਼ਾਂ ਦਾ ਕੀਤਾ ਐਨਕਾਊਂਟਰ। ਦੋਨੋਂ ਬਦਮਾਸ਼ ਗਗਨ ਅਤੇ ਮਨਦੀਪ ਹੋਏ ਜ਼ਖਮੀ। ਜ਼ਖਮੀ ਨੂੰ ਭੇਜਿਆ ਗਿਆ ਸਿਵਲ ਹਸਪਤਾਲ ਤੇ ਲੁੱਟ ਖੋਹ ਤੇ ਚੋਰੀ ਤੇ ਦਰਜ ਸਨ ਪਰਚੇ ਦੋਨਾਂ ਤੇ। ਉੱਥੇ ਆਰੋਪੀਆਂ ਕੋਲੋਂ ਇੱਕ ਐਕਟਿਵਾ ਤੇ ਹਥਿਆਰ ਵੀ ਬਰਾਮਦ ਕੀਤਾ ਗਿਆ।
ਕੀਤੀ ਗਈ ਹੈ।
ਇਹ ਸਾਡੀ ਪੁਲਿਸ ਪਾਰਟੀ ਜਿਹੜੀ CI 1 ਦੀ ਸੀਗੀ ਇੰਸਪੈਕਟਰ ਸਾਹਿਬ ਦੇ ਨਾਲ, ਇਹਨਾਂ ਦੀ ਜਿਹੜੀ ਨਾਕਾਬੰਦੀ ਇੱਥੇ ਸੀਗੀ, ਇਹਨਾਂ ਦੀ ਇਨਫੋਰਮੇਸ਼ਨ ਵੀ ਸੀਗੀ, ਪਰਚੇ ਸੀਗੇ ਮਨਦੀਪ ਤੇ ਗਗਨ ਤੇ ਦੋ। ਉਹਨਾਂ ਦੀ ਸਰਚ ਵੀ ਚਲੋ ਇਹਨਾਂ ਦਾ ਇਹ ਆਪਣੇ ਨਾਕਾ ਲਾ ਖੜੇ ਸੀਗੇ, ਤਾਂ ਇਹਨਾਂ ਨੇ ਇੱਕ ਵਿਦਆਊਟ ਐਕਟਿਵਾ ਤੇ ਉਹਦੇ ਨਾਲ ਰੁਕਣ ਦਾ ਇਸ਼ਾਰਾ ਕੀਤਾ, ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰ ਦਿੱਤਾ। ਜਵਾਬੀ ਫਾਇਰ 'ਚ ਸਾਡੇ ASI Harjap Singh ਨੇ ਵੀ ਫਾਇਰ ਕੀਤੇ, ਜਿਹਦੇ ਤੇ ਉਹਨਾਂ ਦੀ ਲੱਤਾਂ ਤੇ ਦੋਨਾਂ ਦੇ ਲੱਗੇ, ਜਿਹੜੇ ਇੰਜਰਡ ਹੋ ਗਏ। ਇਹਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਰੈਫਰ ਕੀਤਾ ਗਿਆ। ਤਾਂ ਇਹਨਾਂ ਤੇ ਵੈਸੇ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ, 6 ਕੁ ਮੁਕੱਦਮੇ ਗਗਨ ਤੇ ਹੈਗੇ, ਤਾਂ 2 ਕੁ ਮੁਕੱਦਮੇ ਮਨਦੀਪ ਤੇ ਹੈਗੇ। ਬਾਕੀ ਹਲੇ।